ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਜੋ ਤੁਸੀਂ ਕਾਫੀ ਲੰਬੇ ਸਮੇਂ ਤੋਂ ਸਾਡੀ ਵੇਟ ਕੀਤੀ। ਮੌੜ ਮੰਡੀ ਦੇ ਹਾਲਾਤਾਂ ਨਾਲ ਜਾਣੂ ਕਰਾਉਣ ਲਈ ਅੱਜ ਤੁਹਾਡੇ ਸਾਹਮਣੇ ਪਏ ਹਾਂ ਜੀ। ਮੌੜ ਮੰਡੀ ਵਿਧਾਨ ਸਭਾ ਹਲਕਾ ਜ਼ਿਲ੍ਹਾ ਬਠਿੰਡਾ ਵਿੱਚ ਪੈਂਦਾ ਹੈ, ਜਿਹਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਦੀ ਅਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਟਾਈਮ ਟੂ ਟਾਈਮ ਸੰਘਰਸ਼ ਹੋ ਰਹੇ ਨੇ, ਰੋਸ ਮੁਜ਼ਾਹਰੇ ਹੋਏ ਨੇ। ਸਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ ਸੀਗੀ। ਅੱਜ ਮਾਣਯੋਗ ਹਾਈ ਕੋਰਟ ਦੇ ਵਿੱਚ ਜੋ ਚੱਲ ਰਿਹਾ ਕੇਸ, ਜਨਹਿਤ ਯਾਚਕਾ ਜਿਹੜੇ ਮੇਰੀ ਵੱਲੋਂ ਦਾਖਲ ਕੀਤੀ ਗਈ ਸੀਗੀ, ਉਹਦੇ ਜਿਹੜਾ ਲੇਟੈਸਟ ਫੈਸਲਾ ਆਇਆ, ਉਹਦੇ ਬਾਰੇ ਤੁਹਾਡੇ ਰਾਹੀਂ ਅਸੀਂ ਮੌੜ ਮੰਡੀ ਅਤੇ ਪੰਜਾਬ ਦੇ ਹੋਰ ਵਾਸੀਆਂ ਨੂੰ ਤੇ ਤੁਹਾਡੇ ਸਰੋਤਿਆਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਜੀ। ਆਇਆ ਵੀ ਪਿਛਲੇ 1 ਸਾਲ ਤੋਂ ਜਨਹਿਤ ਯਾਚਕਾ ਮਾਣਯੋਗ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ, ਜਿਹਦੇ ਵਿੱਚ ਨੋਟਿਸ ਵਾਟਰ ਸਪਲਾਈ ਮਹਿਕਮੇ ਨੂੰ, ਸੈਨੇਟਰੀ ਨੂੰ, ਸੀਵਰੇਜ ਬੋਰਡ ਨੂੰ ਅਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਕੀਤਾ ਗਿਆ ਸੀਗਾ। ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਹੁਣ ਅਸੀਂ ਜਿਹੜਾ ਹੈ 15 ਦਿਨਾਂ ਦਾ ਟਾਈਮ ਫਰੇਮ ਮਾਨਯੋਗ ਹਾਈ ਕੋਰਟ ਨੇ ਐਫੀਡੇਵਿਟ ਦਾਖਲ ਕਰਨ ਲਈ ਇਹਨਾਂ ਨੂੰ, ਨਗਰ ਕੌਂਸਲ ਨੂੰ ਕਿਹਾ ਹੈ। ਪਿਛਲੀ ਤਰੀਕ ਦੇ ਉੱਤੇ ਜਿਹੜਾ ਕਿ ਨਗਰ ਕੌਂਸਲ ਵੱਲੋਂ ਇਹ ਕਿਹਾ ਗਿਆ ਕਿ ਕੰਮ ਉੱਥੇ ਮੁਕੰਮਲ ਹੋ ਚੁੱਕਾ ਹੈ। ਇਸੇ ਤਰੀਕੇ ਜਿਹੜੇ ਸਾਡੇ ਉੱਥੋਂ ਦੇ ਲੋਕਲ ਐਮਐਲਏ ਨੇ ਸੁਖਬੀਰ ਸਿੰਘ ਮਾਈਸਰਖਾਨਾ, ਜੋ ਮੌੜ ਮੰਡੀ ਤੋਂ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਵੱਲੋਂ ਉਦਘਾਟਨ ਵੀ ਸੀਵਰੇਜ ਦੀ ਪਾਈਪਲਾਈਨਾਂ ਦਾ ਕੀਤਾ ਗਿਆ। ਸੋ ਇੱਥੇ ਇਹ ਦੱਸਣਾ ਜ਼ਰੂਰੀ ਬਣ ਜਾਂਦਾ ਮੀਡੀਆ ਦੇ ਮਾਧਿਅਮ ਰਾਹੀਂ ਕਿ ਜੋ ਆਪਾਂ ਆਪਦੀ ਸ਼ੋਹਰਤ ਲਈ ਜਾਂ ਰਾਜਨੀਤਿਕ ਪ੍ਰਚਾਰ ਲਈ ਗੱਲਾਂ ਕਹਿ ਰਹੇ ਹਾਂ ਅਤੇ ਜੋ ਬਿਆਨ ਸਰਕਾਰੀ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਮਾਣਯੋਗ ਹਾਈ ਕੋਰਟ 'ਚ ਦਿੱਤੇ ਜਾ ਰਹੇ ਨੇ, ਉਹਨਾਂ 'ਚ ਕਾਫੀ ਫਰਕ ਹੈ। ਲੋਕਾਂ ਨੂੰ ਮਿਸਲੀਡ ਨਾ ਕੀਤਾ ਜਾਵੇ। ਲੋਕਾਂ ਦੀ ਜਿਹੜੀ ਸਥਿਤੀ ਹੈ, ਜਾਨ ਮਾਲ ਦੀ ਰਾਖੀ ਹੈ, ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਹੈ, ਉਹਦੀ ਅਤੀ ਗੰਭੀਰਤਾ ਨੂੰ ਦੇਖਦੇ ਹੋਏ ਇਹ ਸੰਘਰਸ਼ ਵਿੱਢਿਆ ਗਿਆ ਸੀ। ਆਪ ਸਭ ਦੇ ਸਹਿਯੋਗ ਨਾਲ ਮੈਨੂੰ ਇਹ ਦੱਸਦਿਆਂ ਖੁਸ਼ੀ ਹੁੰਦੀ ਹੈ ਵੀ ਕੋਰਟ ਨੇ 15 ਦਿਨਾਂ ਦੀ ਮਿਆਦ ਜਿਹੜੀ ਹੈ ਨਗਰ ਕੌਂਸਲ ਨੂੰ ਐਫੀਡੇਵਿਟ ਦਾਖਲ ਕਰਨ ਦੀ ਦਿੱਤੀ ਹੈ। ਨਾਲ ਹੀ ਸੀਵਰੇਜ ਬੋਰਡ, ਸਰਕਾਰੀ ਜਿਹੜੇ ਵਕੀਲ ਨੇ ਉਹਨਾਂ ਨੂੰ ਤੇ ਵਾਟਰ ਸਪਲਾਈ ਨੂੰ ਵੀ ਆਪਣਾ ਜਿਹੜਾ ਕਿੰਨਾ ਇਹਦੇ ਵਿੱਚ ਪ੍ਰੋਗਰੈਸ ਹੋ ਗਈ ਹੈ, ਉਹ ਵੀ ਐਫੀਡੇਵਿਟ ਦੇਣ ਲਈ ਕਿਹਾ ਗਿਆ। ਸੋ ਮੈਨੂੰ ਪੂਰਨ ਉਮੀਦ ਹੈ ਕਿ ਇਸ ਸੰਘਰਸ਼ ਨੂੰ ਜੇ ਇਸੇ ਤਰ੍ਹਾਂ ਅਸੀਂ ਕਰਦੇ ਰਹੇ ਤਾਂ ਕਿਸੇ ਲੌਜੀਕਲ ਕਨਕਲੂਜਨ ਤੇ ਲੈ ਜਾਵਾਂਗੇ, ਨਾ ਕਿ ਸਿਰਫ ਜਿਹੜੇ ਰੀਬਨ ਕੱਟ ਕੇ, ਫੀਤੇ ਉੱਥੇ ਕੱਟ ਕੇ ਅਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਆਪਣੇ ਰਾਜਨੀਤਿਕ ਸਵਾਰਥ ਲਈ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਤੇ ਆਪ ਸਭ ਦਾ ਇੱਥੇ ਆਉਣ ਤੇ ਇਸੇ ਲਈ ਮੈਂ ਧੰਨਵਾਦ ਕਰਦਾ ਅਤੇ ਜੇ ਕੋਈ ਤੁਸੀਂ ਇਹਦੇ ਰਿਲੇਟਡ ਮੈਨੂੰ ਸਵਾਲ ਕਰਨਾ ਚਾਹੋ, ਉਹ ਤੁਸੀਂ ਕਰ ਸਕਦੇ ਹੋ। ਉਹ ਇਹ ਹੈ ਵੀ ਜਾਂ ਤਾਂ ਸਾਡੇ ਚੁਣੇ ਹੋਏ ਨੁਮਾਇੰਦੇ ਦੀ ਗੱਲ ਉੱਪਰ ਸੁਣੀ ਨਹੀਂ ਜਾ ਰਹੀ ਜਾਂ ਉਹ ਸਾਡਾ ਪੱਖ ਠੀਕ ਤਰੀਕੇ ਨਾਲ ਰੱਖ ਨਹੀਂ ਪਾਏ। ਕੇਵਲ ਇਹੀ ਕਾਰਨ ਹੈ ਕਿ ਜਿਹੜਾ ਇਹ ਸੀਵਰੇਜ ਦੀ ਸਮੱਸਿਆ ਇੱਕ ਜਿਹੜਾ ਮਤਲਬ ਅਸੀਂ ਨਾ ਟੈਕਸ ਪੇਅਰ ਦਾ ਪੈਸਾ ਹੈ ਜੀ, ਇਹ ਬੇਸਿਕ ਰਾਈਟ ਹੁੰਦੀ ਹੈ ਜਨ ਜੀਵਨ ਦੀ ਬੰਦੇ ਦੀ, ਉਹਦੇ ਲਈ ਵੀ ਸੰਘਰਸ਼ ਕਰਨਾ ਪੈ ਰਿਹਾ ਹੈ। ਤਾਂ ਉਹਦਾ ਤੁਹਾਡੇ ਉੱਤਰ ਦਾ ਜਵਾਬ ਇਹੀ ਹੈ ਵੀ ਜਿਹੜੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਸਾਡਾ ਪੱਖ ਜਿਹੜਾ ਠੀਕ ਤਰੀਕੇ ਨਾਲ ਨਹੀਂ ਰੱਖਦਾ। ਪਹਿਲਾਂ ਜਦੋਂ ਐਮਪੀ ਦੇ ਇਲੈਕਸ਼ਨ ਹੋ ਰਹੇ ਸੀਗੇ, ਉਦੋਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਦੌਰਾ ਕਰਨਾ ਸੀਗਾ ਭਗਵੰਤ ਮਾਨ ਜੀ ਨੇ ਮੌੜ ਦਾ। ਉੱਥੇ ਲੋਕਾਂ ਦਾ ਜਨ ਆਕਰੋਸ਼ ਇਸੇ ਮੁੱਦੇ ਨੂੰ, ਸੀਵਰੇਜ ਨੂੰ ਲੈ ਕੇ ਇੰਨਾ ਵਧਿਆ ਹੋਇਆ ਸੀ ਕਿ ਮੁੱਖ ਮੰਤਰੀ ਸਾਹਿਬ ਦਾ ਘਿਰਾਵ ਹੁੰਦਾ ਹੈ।
ਉਹਦੇ ਘਿਰਾਵ ਦੇ ਵਿੱਚ ਐਮਐਲਏ ਸਾਹਿਬ ਜਦੋਂ ਆਪਣੀ ਦਲੀਲ ਰੱਖਣੀ ਚਾਹੁੰਦੇ ਹੈ ਤਾਂ ਲੋਕਾਂ ਨੇ ਆਪਦਾ ਰੋਸ ਜ਼ਾਹਰ ਕਰਦੇ ਹੋਏ ਉਹਦੇ ਵਿੱਚ ਕਿਹਾ ਸੀ ਕਿ ਇਹ ਕੋਈ ਕੰਮ ਦੀ ਗੱਲ ਨਹੀਂ ਕਰਦੇ, ਸਿਰਫ ਝੂਠੇ ਵਾਅਦੇ ਤੇ ਗੱਪ ਮਾਰਦੇ ਆ। ਉਸੇ ਸੰਦਰਭ 'ਚ ਇਹ ਕਿਹਾ ਗਿਆ ਸੀ। ਉਦਘਾਟਨ ਕਰ ਰਹੇ ਹਾਂ ਤੇ ਇਹ ਸਿਰਫ ਇੱਕ ਰਾਜਸੀ ਜਿਹੜਾ ਹੈ ਲੋਕਾਂ ਦਾ ਰੋਸ ਦੇਖਦੇ ਹੋਏ ਉਹ ਉਦਘਾਟਨ ਕਰਿਆ ਗਿਆ।
ਨਹੀਂ, ਹੁਣ ਜਿਹੜਾ
ਉਹਨਾਂ ਦਾ ਦੋ ਵਾਰੀ ਤਾਂ ਘਿਰਾਅ ਹੋ ਗਿਆ ਮੰਡੀ ਦੇ ਵਿੱਚ। ਇੱਕ ਵਾਰੀ ਤਾਂ ਉਹਨਾਂ ਨੇ ਮੇਰੇ ਤੇ ਵੀ ਦੋਸ਼ ਲਾਏ। 9 ਅਗਸਤ ਦਾ ਦਿਨ ਸੀ ਰੱਖੜੀ ਦਾ, ਜਿਸ ਦਿਨ ਲੋਕ ਤਿਉਹਾਰ ਮਨਾ ਰਹੇ ਸੀ, ਸਾਡੀ ਬੱਸ ਅੱਡਾ ਬਾਜ਼ਾਰ ਜਿਹੜਾ ਹੈ ਉਹ ਟੋਟਲੀ ਬੰਦ ਸੀਗਾ। ਬੱਸ ਅੱਡਾ ਵੀ ਸਾਡਾ, ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਦੱਸਣਾ ਚਾਹੁੰਦਾ ਕਿ ਬੱਸਾਂ ਇਸ ਵੇਲੇ ਮੌੜ ਮੰਡੀ ਬੱਸ ਅੱਡੇ 'ਚ ਨਹੀਂ ਜਾ ਰਹੀਆਂ। ਉਹਦਾ ਕਾਰਨ ਵੀ ਟੁੱਟੀਆਂ ਹੋਈਆਂ ਸੜਕਾਂ, ਸੀਵਰੇਜ ਤੇ ਪਾਣੀ ਹੈ। ਉਸੇ ਨੂੰ ਲੈ ਕੇ ਅਸੀਂ ਮੀਟਿੰਗ ਕਰ ਰਹੇ ਸੀ। ਲੋਕਾਂ ਨੇ ਜਨ ਆਕਰੋਸ਼ ਦੇ ਵਿੱਚ ਐਮਐਲਏ ਸਾਹਿਬ ਦਾ ਘਿਰਾਓ ਕੀਤਾ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਉਹਨਾਂ ਨੇ ਆਪਣੀ ਸਮਝ ਮੁਤਾਬਕ ਇਹ ਠੀਕ ਸਮਝਿਆ ਵੀ ਆਪਾਂ ਆਈ ਵਾਸ਼ ਕਰਨ ਲਈ ਇੱਕ ਉਦਘਾਟਨ ਕਰਕੇ ਕਹਿ ਦਈਏ ਵੀ ਸਾਰਾ ਮਸਲਾ ਹੱਲ ਹੋ ਗਿਆ। ਅੱਜ ਵੀ ਅਸੀਂ ਕੋਰਟ ਦੇ ਵਿੱਚ 28 ਤਰੀਕ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਮੌਜੂਦਾ ਸਥਿਤੀ ਹੈ ਉਹ ਕੋਰਟ ਨੂੰ ਅਸੀਂ ਦਿਖਾਈ ਹੈ ਵੀ ਜੀ ਉਦਘਾਟਨ ਚਾਹੇ ਇਹਨਾਂ ਨੇ ਆਪਣੇ ਲੈਵਲ ਤੇ ਕਰ ਦਿੱਤਾ ਹੈ, ਪਰ ਅੱਜ ਹਾਲਾਤ ਕੋਈ ਨਹੀਂ।